ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਵੀ ਆਹ ਟਾਈਮ ਦੇ ਵਿੱਚ ਨਾ ਸਾਰੇ ਦਰਖਤ ਹੀ ਪੁੰਗਰੀ ਜਾਂਦੇ ਹੈਗੇ, ਸਾਰੇ ਦਰਖਤ ਹਰੇ ਭਰੇ ਆ, ਪਰ ਇੱਕ ਅਜਿਹਾ ਦਰਖਤ ਜਿਹੜਾ ਐਂਟੀ ਬੈਕਟੀਰੀਅਲ ਅਤੇ ਐਂਟੀ ਫੰਗਸ ਵਾਲਾ, ਉਹ ਹੁਣ ਖੁਦ ਬਿਮਾਰੀ ਦੀ ਲਪੇਟ ਦੇ ਵਿੱਚ ਹੈ। ਤੁਸੀਂ ਦੇਖਿਆ ਹੋਣਾ ਕਿ ਨਿੰਮ ਦਾ ਦਰਖਤ ਆ ਜਿਹੜਾ, ਉਹ ਆਪਣੇ ਏਰੀਏ ਦੇ ਵਿੱਚ ਬਹੁਤ ਘੱਟ ਪੁੰਗਰਿਆ ਹੋਇਆ ਹੈਗਾ। ਬਾਕੀ ਸਾਰੇ ਦਰਖਤ ਵਧੀਆ ਫੋਟ ਕੀਤੀ ਹੋਈ ਹੈ। ਆਹ ਵੀਡੀਓ ਹੁਣ ਜੈਤੋ ਏਰੀਏ ਦੇ ਵਿੱਚ ਬਣੀ ਹੋਈ ਆ ਅਤੇ ਮੈਂ ਬਹੁਤ ਫੇਸ ਕੀਤਾ ਕਿ ਸਾਰੇ ਦਰਖਤ ਹੀ ਇੱਦਾਂ ਦੇ ਹੋਏ ਪਏ ਆ। ਅਤੇ ਇਹ ਬਿਮਾਰੀ ਨਾ ਸਭ ਤੋਂ ਪਹਿਲਾਂ ਆਈ ਹੋਈ ਸੀਗੀ ਉੱਤਰਾਖੰਡ ਦੇ ਦੇਹਰਾਦੂਨ ਦੇ ਵਿੱਚ ਦੇਖੀ ਗਈ ਸੀ 1990 ਦੇ ਵਿੱਚ। ਉਸ ਤੋਂ ਬਾਅਦ ਇਹ ਆਈ ਸੀਗੀ ਤੇਲੰਗਾਨਾ ਦੇ ਵਿੱਚ 2019 ਦੇ ਵਿੱਚ। ਇਹਨੇ ਨਿੰਮ ਦੇ ਰੁੱਖਾਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕੀਤਾ ਸੀਗਾ। ਫਿਰ ਜਦੋਂ ਉਹ ਡੂੰਘਾਈ 'ਚ ਗਏ ਨਾ ਇਸ ਗੱਲ ਦੇ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਇੱਕ ਬਿਮਾਰੀ ਹੈ ਅਤੇ ਉਹ ਬਿਮਾਰੀ ਦੀ ਜਾਂਚ ਕੀਤੀ, ਡਾਈਬੈਕ ਨਾਂ ਦੀ ਬਿਮਾਰੀ ਹੈ ਇਹ। ਇਹਦੇ ਵੱਲ ਖਾਸ ਧਿਆਨ ਦੇਣ ਦੀ ਲੋੜ ਹੈਗੀ। ਮੈਂ ਤੁਹਾਨੂੰ ਅੱਗੇ ਦਿਖਾਉਣਾ ਗਾ। ਆਹ ਸੇਡੇ ਵਾਲਾ ਆ ਗਿਆ, ਜੈਤੋ ਤੋਂ ਸੇਡੇ ਵਾਲਾ ਬਾਜਾਖਾਨਾ ਸਾਈਡ ਦੀ ਇਹ ਵੀਡੀਓ ਬਣੀ ਹੋਈ ਹੈ। ਕਿਉਂਕਿ ਤੁਸੀਂ ਦੇਖੋਗੇ ਇਹ ਬਿਮਾਰੀ ਸਭ ਤੋਂ ਪ੍ਰਭਾਵਿਤ ਕਰਦੀ ਹੈ ਇਹਨਾਂ ਦੀ ਜਿਹੜੀ ਨਵੀਂ ਫੋਟ ਹੁੰਦੀ ਆ ਉਹਨੂੰ ਅਤੇ ਇਹਦੇ ਤਣਿਆਂ ਨੂੰ। ਆਹ ਆਪਣੇ ਘਰੇ ਲੱਗੀ ਹੋਈ ਨਿੰਮ ਹੈਗੀ, ਇਹ ਇੱਕ ਸਾਈਡ ਤੋਂ ਦੋ ਤਿੰਨ ਡਾਹਣੀਆਂ ਹੀ ਨੇ ਫੋਟ ਕੀਤੀ ਆ ਅਤੇ ਦੂਜੀ ਸਾਈਡ ਤੁਸੀਂ ਦੇਖੋਗੇ ਹੁਣ ਕਿ ਆਹ ਦੇਖੋ, ਆਹ ਜਿਵੇਂ ਹੁਣ ਇੱਕ ਸਾਈਡ ਮੈਂ ਵੀਡੀਓ ਬਣਾਈ ਹੋਈ ਆ, ਇੱਕ ਸਾਈਡ ਫੋਟ ਕੀਤੀ ਹੋਈ ਆ ਪੂਰੀ ਇਹ, ਪਰ ਜਿਹੜੀ ਆ ਦੂਜੀ ਸਾਈਡ ਤੁਸੀਂ ਦੇਖ ਰਹੇ ਹੋ ਇਹ ਜਮਾਂ ਹੀ ਸੁੱਕੀ ਹੋਈ ਹੈ, ਇਹ 'ਤੇ ਹਜੇ ਕੋਈ ਫੋਟ ਨਹੀਂ ਸ਼ੋਅ ਹੋ ਰਹੀ। ਅਤੇ ਆਪਣੇ ਆਂਢ ਗੁਆਂਢ ਵੀ ਤੁਹਾਨੂੰ ਦਿਖਾਉਣਾ ਬਈ ਜਿੰਨੀਆਂ ਵੀ ਦਰਖਤ ਨਿੰਮ ਦੇ ਲੱਗੇ ਹੋਏ ਸੀਗੇ ਹਰੇਕ ਦੇ ਘਰੇ, ਕਿਉਂਕਿ ਇਹ ਦਰਖਤ ਦੀ ਛਾਂ ਵੀ ਬਹੁਤ ਠੰਡੀ ਹੁੰਦੀ ਹੈ ਅਤੇ ਬਾਕੀ ਇਹਦੇ ਗੁਣ ਵੀ ਬਹੁਤ ਆਪਾਂ ਨੂੰ ਪਤਾ ਹੀ ਹੈ। ਅਤੇ ਆਹ ਦੇਖੋ, ਆਪਣੀ ਛੱਤ 'ਤੇ ਖੜ੍ਹ ਕੇ ਮੈਂ ਵੀਡੀਓ ਬਣਾਈ ਹੈ। ਆਂਢ ਗੁਆਂਢ ਜਿੰਨੇ ਦਰਖਤ ਸਭ ਦੇ ਨਿੰਮ ਲੱਗੀ ਹੋਈ ਸੀਗੀ। ਦੂਜੇ ਦਰਖਤ ਆਪਾਂ ਨੂੰ ਸ਼ੋਅ ਹੋ ਜਾਂਦੇ ਆ ਵਿੱਚ ਆਵੇ ਹਰੇ ਭਰੇ, ਪਰ ਜਿਹੜੀ ਨਿੰਮ ਆ ਉਹ ਜਮਾਂ ਸੁੱਕੀਆਂ ਖੜ੍ਹੀਆਂ ਹਜੇ ਤੱਕ। ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ।